ਇਹਦੇ ਵਿੱਚ ਵੀ ਹੁਣ ਵਸੋਂ ਹੋ ਗਈ, ਲੋਕਾਂ ਨੇ ਕਬਜ਼ੇ ਕਰ ਲਏ। ਕਿਲਿਆਂ ਦੇ ਵਿੱਚ ਕਿਸੇ ਪਾਸੇ ਵੀ ਨਹੀਂ ਛੱਡਿਆ ਕੁਛ, ਜਿਹੜਾ ਤਾਂ ਸਾਂਭਿਆ ਗਿਆ ਸਾਂਭਿਆ ਗਿਆ, ਨਹੀਂ ਤਾਂ ਲੋਕਾਂ ਨੇ ਉਹ ਦੇਖੋ ਘਰ ਬਣਾਈ ਬੈਠੇ ਆ ਲੋਕ ਵਿੱਚ। ਇੱਧਰੋਂ ਗੰਗਰਾਰ ਇੱਥੇ ਬਣਦਾ ਪੁਲ ਤੇ ਹੁਣ ਲੱਗੂ ਟ੍ਰੈਫਿਕ। ਆ ਚੱਲੀ ਕਰੇਟਾਂ ਵਾਲੀ, ਅੰਗੂਰ ਚੱਲ ਪਿਆ ਪੂਨੇ ਸਾਈਡ ਤੋਂ,
ਨਹੀਂ, ਇਹ ਲੋੜ ਆਇਆ ਕਿ ਮੈਨੂੰ ਕਿੰਨੂ ਕਾਨੂੰ ਆ ਕੁਛ।
ਕਿੰਨੂ ਹੋਊਗਾ ਫਿਰ ਸ਼ਾਇਦ। ਵੈਸੇ ਫਰਵਰੀ ਦੇ ਐਂਡ 'ਚ ਮਾਰਚ 'ਚ ਉਧਰੋਂ ਵੀ ਕਰੇਟਾਂ ਵਾਲੀ ਆਉਂਦੀ ਆ ਮੂਹਰੇ ਵੀ। ਆ ਵੀ ਹੁਣ ਓਨਾ ਟਾਈਮ ਬੜਾ ਔਖਾ ਜਿੰਨਾ ਟਾਈਮ ਇਹ ਪੁਲ ਬਣ ਰਿਹਾ, ਬੜੀ ਤੰਗੀ ਆ। ਲਓ ਜੀ, ਵੱਜ ਗਏ ਆ ਤਕਰੀਬਨ 11 ਤੇ ਰੱਖਦੇ ਰੱਖਦੇ ਅਸੀਂ ਖੜੇ ਆ ਚਤੌੜਗੜ੍ਹ ਦੇ ਕੋਲ, ਰੋਟੀ ਲਵਾ ਲਈ ਆ।
और इधर भी रख दो।
ਲਓ ਜੀ, ਰੋਟੀ ਖਾਧੀ ਬੰਦੇ ਦੇ ਢਾਬੇ ਵਾਲੇ ਦੀ ਰੋਟੀ ਬੜੀ ਸਵਾਦ ਬਣੀ ਹੋਈ ਸੀ। ਇਹ ਸੀਗਾ ਹਿਮਾਚਲ ਗੋਲਡਨ ਸੀ ਸ਼ਾਇਦ ਢਾਬਾ, ਹਿਮਾਚਲ ਗੋਲਡਨ,
ਕੀ ਨਾਮ ਸੀ ਢਾਬੇ ਦਾ? ਹਿਮਾਚਲ ਪੰਜਾਬ।
ਹਿਮਾਚਲ ਪੰਜਾਬ ਢਾਬਾ ਚਤੌੜਗੜ੍ਹ। ਬਹੁਤ ਸੋਹਣੀ ਰੋਟੀ ਸੀ ਬੰਦੇ ਦੀ। ਤੇ ਹੁਣ ਆ ਗਏ ਆ ਨਿੰਬੇੜੇ ਵਾਲਾ ਮੋੜਨ ਲੱਗੇ ਆ ਰਾਹ, ਤੇ ਆਹ ਸਿੱਧਾ ਰੋਡ ਨਿਕਲ ਜਾਂਦਾ ਮੇਰਾ ਖਿਆਲ ਜੈਪੁਰ ਨੂੰ, ਹਨਾ?
ਹਾਂਜੀ।
ਆ ਗਿਆ ਰਠੌਲੇ ਵਾਲਾ ਫਲਾਈਓਵਰ, ਜਿੱਥੋਂ ਆਪਾਂ ਟਰਨ ਹੋ ਕੇ ਫਿਰ ਨਿੰਬਹੇੜੇ ਵਾਲਾ ਨਾਏਗਾਂਵ ਵਾਲਾ ਰੋਡ ਫੜਦੇ ਹਾਂ। ਇਹਦੇ ਆਲੇ ਦੁਆਲੇ ਜਿਹੜੀਆਂ ਜੈਪੁਰ ਸਾਈਡ ਨੂੰ ਛੋਟੀਆਂ ਛੋਟੀਆਂ ਪਹਾੜੀਆਂ ਨੇ ਮਿੱਤਰੋ, ਇੰਨਾ ਸੋਹਣਾ ਦ੍ਰਿਸ਼ ਬਣਦਾ ਨਾ ਜਦੋਂ ਇੱਥੋਂ ਗੱਡੀ ਘੁੰਮਦੀ ਆ, ਕਿਉਂਕਿ ਟਰਨ ਕਾਫੀ ਲੰਬੀ ਆ ਅਤੇ ਇੱਕ ਦਿਲ ਨਾ ਜਾਣੀ ਐਂ ਖਿੜਿਆ ਜਿਹਾ ਮਹਿਸੂਸ ਕਰਦਾ ਹੁੰਦਾ, ਕਿਉਂਕਿ ਆਲੇ ਦੁਆਲੇ ਦਾ ਵਾਤਾਵਰਨ ਜਿਹੜਾ ਹੈਗਾ, ਆਲੇ ਦੁਆਲੇ ਦਾ ਜਿਹੜਾ ਮਾਹੌਲ ਹੈਗਾ, ਬੜਾ ਸੋਹਣਾ ਜਿਹਾ ਬਣਦਾ ਇੱਥੇ। ਇੱਥੋਂ ਮੁੜ ਕੇ ਗੱਡੀ ਫਿਰ ਸਿੱਧੀ ਹੋ ਜਾਂਦੀ ਆ ਨਇਆ ਗਾਉਂ ਨੀਮਚ ਲਈ। ਅਤੇ ਆਹ ਹੁਣ ਸਾਹਮਣੇ ਹੀ ਇਹਦੇ ਟੋਲ ਆ ਜਾਂਦਾ, ਪਾਰ ਕਰਿਆ ਜੀ ਨਿੰਬਹੇੜਾ, ਇੱਥੋਂ ਸ਼ੁਰੂ ਹੋ ਗਈ ਨਇਆ ਗਾਉਂ ਦੀ ਹੱਦ, ਮਤਲਬ ਐਂਟਰ ਹੋ ਗਏ MP। ਜਿਹੜੇ ਰਾਜਸਥਾਨ ਦੇ ਆਖਰੀ ਜਿਹੇ ਜ਼ਿਲ੍ਹੇ ਆ ਜਾਂਦੇ ਆ, ਇੱਧਰੋਂ ਨਿੰਬਹੇੜਾ, ਚਤੌੜ, ਉਦੈਪੁਰ ਅਤੇ ਗਾਂਹ ਫਿਰ ਨੀਮਚ, ਰਤਲਾਮ, ਉਜੈਨ, ਇੱਥੇ ਤਾਂ ਇਹ ਰੋਡ ਦੇ ਨਾ ਨਾਲ ਨਾਲ ਬੀਜੇ ਹੋਏ ਨੇ। ਇਹ ਸਟੇਟਾਂ 'ਚ ਬਈ ਲਾਇਸੈਂਸ ਮਿਲਦਾ ਹੈ ਨਾ। ਜਿੰਨਾ ਕੁ ਮੈਂ ਅੱਜ ਤੱਕ ਦੇਖਿਆ, ਇਹਦੇ ਆਲੇ ਦੁਆਲੇ ਲਸਣ ਜ਼ਰੂਰ ਹੁੰਦਾ ਅਤੇ ਆਹ ਕੱਪੜਾ ਜਿਹਾ ਵੀ ਲਾ ਕੇ ਰੱਖਦੇ ਆ, ਵਿੱਚ ਸਰੀਏ ਲਾਏ ਹੁੰਦੇ ਆ ਬੂਟਿਆਂ ਦੇ ਆਲੇ ਦੁਆਲੇ, ਜਿੰਨਾ ਕੁ ਦਿਖਦਾ ਹੁੰਦਾ। ਕਦੇ ਖੇਤ ਦੇ ਵਿੱਚ ਨੇੜੇ ਨਹੀਂ ਗਏ ਆਪਾਂ, ਕਿਉਂਕਿ ਬਸ ਉੱਦਾਂ ਹੀ ਨਹੀਂ ਕਦੇ ਜਾਣ ਦਾ ਸਬੱਬ ਬਣਿਆ ਹੈ ਨਾ। ਅਤੇ ਜਾਣੀ ਇੱਥੇ ਤਾਂ ਆ ਕੇ ਬਈ ਨਿੰਬਹੇੜੇ ਤੋਂ ਬਾਅਦ ਆਲੇ ਦੁਆਲੇ ਦੇਖ ਕੇ ਹੀ ਬੰਦੇ ਦਾ ਸਰੀਰ, ਹਵਾ ਹੀ ਇਹੋ ਜਿਹੀ ਆ ਵੀ ਬੰਦੇ ਦਾ ਸਰੀਰ ਕੁਦਰਤੀ ਸਰੂਰ ਜਿਹੇ 'ਚ ਆ ਜਾਂਦਾ। ਕਰਿਆ ਜੀ ਪਾਰ, ਤੇ ਹੁਣ ਇੰਦਰਜੀਤ ਸਿੰਘ ਕਹਿੰਦਾ ਭਾਈ ਕੋਕਾ ਕੋਲਾ ਪੀਣਾ, ਮੈਂ ਕਿਹਾ ਫਿਰ ਲੈ ਆ। ਤੇ ਤੀਜਾ ਮੈਂਬਰ ਸਾਡੇ ਨਾਲ ਦਾ ਬਾਈ ਕਹਿੰਦਾ ਮੈਂ ਪੀਣਾ ਨਹੀਂ। ਲਓ ਜੀ, ਉਹਦਾ ਕਹਿੰਦਾ ਪੀਣਾ ਨਹੀਂ, ਮੈਂ ਪੀਣਾ ਨਹੀਂ ਉਹਨੇ, ਇੱਕ ਪੀਣਾ ਨਹੀਂ, ਹਾਂ ਇੱਕ ਮੋੜਨਾ ਪੈਣਾ।
ਪੀਣਾ ਦੋ ਹੀ ਲਿਆਓ। ਹਾਂ, ਪੀਣਾ ਨਹੀਂ।
ਇਹਦੇ ਆ ਬਾਈ ਬੈਠਾ ਅੰਦਰ, ਕੀ ਗੱਲ, ਪੀਣਾ ਕਾਹਤੋਂ ਨਹੀਂ?
ਮੈਂ ਸ਼ੂਟ ਨਹੀਂ ਕਰਦਾ ਭਾਜੀ, ਮੈਂ ਸ਼ੂਗਰ ਹੈ ਮੈਨੂੰ, ਇਹ ਮਿੱਠਾ ਹੁੰਦਾ, ਇਸ ਕਰਕੇ ਨਹੀਂ।
ਅੱਛਾ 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 ਅੱਛਾ, ਫੇਰ ਠੀਕ ਆ, ਫੇਰ ਠੀਕ ਆ। ਸ਼ੂਗਰ ਦੀ ਪ੍ਰੋਬਲਮ ਆ ਬਾਈ। ਜਾਬਰੇ ਤੋਂ ਪੈ ਗਿਆ ਉਜੈਨ ਵਾਲੇ ਰਾਹ ਤੇ ਫਿਰ ਹੁਣ ਬਾਈ ਕਹਿੰਦਾ ਕੀ ਖਾਣਾ ਸੀ ਬਾਈ?
ਸਮੋਸਾ,
ਸਮੋਸਾ। ਫਿਰ ਅਸੀਂ ਉਤਰੇ ਚਾਹ ਚੂਹ ਨੂੰ, ਉਹਨੇ ਕਿਹਾ ਚਾਹ ਅਸੀਂ ਪੀਤੀ ਨਹੀਂ, ਆਪਾਂ ਪਾਣੀ ਦੀ ਬੋਤਲ ਚੱਕ ਲਈ। ਬਾਈ ਆਪਾਂ ਕੀ ਲਿਆ?
ਟੌਫੀਆਂ।
ਨਹੀਂ ਇਹਨੇ ਬੱਤਾ ਵੀ ਲਿਆ।
ਅੱਛਾ,
ਆ ਬਨੇਸ਼ ਬਾਈ ਨੇ ਟੌਫੀ ਲੈ ਲਈ।
ਆ ਟੌਫੀਆਂ ਲਈਆਂ।
ਹੈਂ, ਤਿੰਨ ਜਾਣੇ ਚੱਲੇ ਆ ਬਾਈ ਗੱਡੀ ਤੇ। ਫਿਰ ਕਹਿੰਦੇ ਹੁੰਦੇ ਆ ਵੀ ਯਾਰ ਇੱਕ ਦੋ ਤੁਸੀਂ ਤਿੰਨ ਕਿਵੇਂ ਤੁਰੇ ਫਿਰਦੇ ਹੋ? ਤਿੰਨ ਫਿਰ ਆਏ ਆ ਬਾਈ, ਇਹਦੀ ਫੈਕਟਰੀ ਇੰਨੀ ਡਿਊਟੀ ਆ, ਕਿਉਂਕਿ ਮਾਲ ਡਿਲੀਵਰ ਕਰਨਾ ਹੁੰਦਾ, ਇਹਨਾਂ ਨੇ ਗਿਣਤੀ ਕਰਕੇ ਲਹਾਉਣਾ ਹੁੰਦਾ। ਚਲ ਇਹ ਵੀ ਆਪਣੇ ਵਰਗੇ ਹੀ ਹੁੰਦੇ ਆ ਭਗਤ ਬੰਦੇ, ਜੀ ਲੱਗਿਆ ਰਹਿੰਦਾ। ਚੱਲ ਐ ਆ ਗਿਆ ਰੋਡ ਉਹ ਜਿਹੜਾ ਉੱਪਰ ਦੀ ਲੰਘਦਾ ਦਿੱਲੀ ਵਾਲਾ ਨਵਾਂ ਰੋਡ।
ਉਹ ਸ਼ੀਸ਼ਾ ਖੁੱਲ੍ਹਾ।
ਅਸੀਂ ਹੁਣ ਇਹਦੇ ਥੱਲੇ ਦੀ ਸਿੱਧਾ ਉਜੈਨ ਨੂੰ ਪਾਰ ਹੋ ਜਾਣਾ। ਉੱਪਰ ਗੱਡੀਆਂ ਕਿਵੇਂ ਖੜੀਆਂ ਨੇ ਬਈ ਤਿੰਨ ਚਾਰ, ਉੱਥੋਂ ਤਾਂ ਰਸਤਾ ਵੀ ਹੈ ਨਹੀਂ ਥੱਲੇ ਆਉਣ ਦਾ। ਤੇ ਇਹ ਰੋਡ ਉਹ ਆ ਜਿਹੜਾ ਰਤਲਾਮ ਤੇ ਜਾਬਰੇ ਦੇ ਵਿਚਾਲੇ ਆਪਾਂ ਨੂੰ ਇੰਦੌਰ ਵਾਲੇ ਰੋਡ ਤੇ ਮਿਲਦਾ ਹੁੰਦਾ। ਇਹ ਉਹ ਰੋਡ ਆ ਜਿਹੜਾ ਕੋਟੇ ਬੂੰਦੀ ਵਾਲਾ ਕਹਿੰਦੇ ਆ, ਉੱਪਰ ਦੀ ਲੰਘਦਾ ਜਿਹੜਾ। ਆਪਾਂ ਪਾਰ ਕਰ ਜਾਣਾ। ਇਹ ਤੋਂ ਅੱਗੇ ਇੱਕ ਮੰਦਿਰ ਆਉਂਦਾ ਲੈਫਟ ਸਾਈਡ ਤੇ ਬਹੁਤ ਵੱਡਾ ਨਦੀ ਦੇ ਵਿੱਚ, ਕਿਉਂਕਿ ਮਹਾਂਕਾਲ ਦੀ ਨਗਰੀ ਨੇੜੇ ਆ ਜਾਂਦੀ ਹੈ, ਮੰਦਰ ਹੀ ਮੰਦਰ ਆਉਣੇ ਆ ਇੱਧਰ। ਤੇ ਇੱਥੇ ਆ ਕੇ ਥੋੜਾ ਜਿਹਾ ਰੋਡ ਚੌੜਾ ਹੋਇਆ, ਪਿੱਛੇ ਤਾਂ ਸਾਲਾ ਸਾਹ ਨਹੀਂ ਆਉਂਦਾ। ਜਿਉਂ ਜਾਬਰੇ ਤੋਂ ਮੁੜਦੇ ਆ, ਇੱਧਰ ਮੋਟਰਸਾਈਕਲ, ਇੱਧਰ ਕਾਰ, ਇੱਧਰ ਬੱਸ, ਪਤਾ ਹੀ ਨਹੀਂ ਲੱਗਦਾ ਬਾਈ ਬਾਹਲੇ। ਕਰਤਾ ਉਜੈਨ ਵਾਲਾ ਬਾਈਪਾਸ ਪਾਰ ਤੇ ਆਹ ਟੋਲ ਟੈਕਸ ਆ ਗਿਆ। ਇੱਥੋਂ ਗੱਡੀਆਂ ਦਵਾਸ ਨੂੰ ਵੀ ਜਾਂਦੀਆਂ ਨੇ ਤੇ ਅੱਗੇ ਜਾ ਕੇ ਰਾਹ, ਪਰ ਉਹ ਪਿੱਛੇ ਨੂੰ ਥੋੜਾ ਜਿਹਾ, ਕਿਉਂਕਿ ਥੋੜਾ ਜਿਹਾ ਪਿੱਛੇ ਵੀ ਮੁੜਦਾ ਇੱਕ ਇੰਦੌਰ ਨੂੰ ਰਾਹ, ਇਹ ਤੋਂ ਅੱਗੇ ਜਾ ਕੇ ਦਵਾਸ ਨੂੰ ਜਾਂਦਾ। ਆ ਲਸਣ ਵਾਲੀ ਗੱਡੀ ਕਾਫੀ ਟਾਈਮ ਦੀ ਸਾਡੇ ਮੂਹਰੇ ਆ, ਦੋ ਤਿੰਨ ਵਾਰੀ ਇਹ ਓਵਰਟੇਕ ਮਾਰਿਆ ਆ, ਦੋ ਤਿੰਨ ਵਾਰੀ ਅਸੀਂ ਓਵਰਟੇਕ ਮਾਰਤਾ ਹੈ। ਇਹ PB 23 ਗੱਡੀ ਆ। ਆਹ ਰੋਡ ਮੁੜਦਾ ਮਿੱਤਰੋ ਆ ਕੇ ਉਜੈਨ ਤੋਂ ਜਿਹੜਾ ਬਾਈਪਾਸ ਆ, ਜਦੋਂ ਆਪਾਂ ਸਾਈਕਲ ਵਗੈਰਾ ਲਾਉਣ ਜਾਂਦੇ ਆ ਤਾਂ ਸਿੱਧਾ ਲੰਘ ਜਾਂਦੇ ਆ, ਅੱਗੇ ਜਾ ਕੇ ਸਾਈਕਲ ਲਹਿੰਦਾ, ਟਾਇਰ ਵੀ ਅੱਗੇ ਲਹਿੰਦੇ ਆ ਜਾ ਕੇ। ਤੇ ਇੱਥੋਂ ਆਪਾਂ ਸੱਜੇ ਹੋ ਜਾਣਾ ਇਹ ਦਵਾਸ ਨੂੰ, ਇਹ ਜਾਂਦਾ ਸਿੱਧਾ ਉਹ ਭੋਪਾਲ ਨੂੰ ਵੀ ਤੇ ਗਾਂਹ ਤੋਂ ਇੰਦੌਰ ਨੂੰ ਵੀ ਮੁੜ ਜਾਂਦਾ। ਆਹ ਸਾਰਾ ਏਰੀਆ ਬਾਈ ਇਹ ਸਾਰਾ ਪੰਜਾਬੀਆਂ ਦਾ, ਜਿੰਨਾ ਅੱਗੇ ਤੱਕ ਲਾਈਟਿੰਗ ਦੀਂਦੀ ਆ, ਇਹ ਸਾਰਾ ਪੰਜਾਬੀ ਢਾਬੇ ਆਉਂਦੇ ਆ ਇਹਦੇ ਤੇ। ਇਹ ਸਾਰਾ ਬਾਈਪਾਸ ਪਾਰ ਕਰਕੇ ਉਜੈਨ ਦਾ ਫੇਰ ਖੱਬੇ ਪਾਸੇ ਨੂੰ ਆ ਸਾਹਮਣੇ ਬ੍ਰਿਜ ਆਉਂਦਾ, ਇੱਥੋਂ ਆਪਾਂ ਖੱਬੇ ਹੋ ਜਾਣਾ, ਫੇਰ ਜਾਂਦਾ ਦਵਾਸ ਨੂੰ। ਜੇ ਸਿੱਧੇ ਲੰਘ ਗਏ ਤਾਂ ਸਿੱਧੇ ਜਾਵਾਂਗੇ ਆਪਾਂ ਇੰਦੌਰ। ਹੁਣ ਆਪਾਂ ਜਾ ਰਹੇ ਹਾਂ ਦਵਾਸ, ਦਵਾਸ ਤੋਂ ਅੱਗੇ ਜਾਣਾ ਸਿਹੌਰ, ਕਿਉਂਕਿ ਦਵਾਸ ਤੋਂ ਅੱਗੇ 100 ਕਿਲੋਮੀਟਰ ਰਹਿ ਜਾਂਦਾ ਸਿਹੌਰ, ਉਹ ਤੋਂ 30-35 ਰਹਿ ਜਾਂਦਾ ਭੋਪਾਲ।
ਸੋ ਆ ਗਿਆ ਇੰਦੌਰ ਨੂੰ, ਆ ਗਿਆ ਦਵਾਸ ਨੂੰ। ਹੁਣ ਚੜ੍ਹ ਗਏ ਵੱਡੇ 6 ਲਾਈਨ ਦੇ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, ਆਹ ਦੇਖੋ ਤੁਹਾਨੂੰ ਚੀਜ਼ ਦਿਖਾਵਾਂ। ਕਹਿੰਦਾ ਆਪ CCTV ਕੀ ਨਿਗਰਾਨੀ ਮੇ ਹੈ। ਉੱਪਰ ਸਾਲਾ ਲੱਗਿਆ ਬੱਲਬ ਵਾਲਾ ਹੋਲਡਰ ਹੋਇਆ। ਖੜੇ ਆ ਅਸੀਂ ਦਵਾਸ ਉਜੈਨ ਵਾਲੇ ਰੋਡ ਤੇ। ਦੇਖੋ ਚਾ ਖੁਸ਼ੀ, ਦੇਖੋ ਇਹਨਾਂ ਨੇ ਨਵਾਂ ਮੋਟਰਸਾਈਕਲ ਕਢਾਇਆ। ਦੋਨੇ ਮੀਆਂ ਬੀਬੀ ਜਾ ਰਹੇ ਆ, ਜਾਂ ਤਾਂ ਕਿਤੇ ਮੱਥਾ ਟੇਕਣ ਚੱਲੇ ਆ ਹੁਣ, ਜਾਂ ਫਿਰ ਸਹੁਰਿਆਂ ਨੂੰ ਚੱਲੇ ਆ ਦਿਖਾਉਣ ਵੀ ਨਵਾਂ ਹੈ ਨਾ। ਪੂਰੇ ਪ੍ਰਸੰਨ ਜਾਂਦੇ ਆ ਪੂਰੇ। ਆਵੜੇ 10 ਕੁ ਵਜੇ ਨੂੰ ਸਿਹੌਰ ਰਹਿ ਗਿਆ। ਸਾਡੀ ਲੋਕੇਸ਼ਨ ਰਹਿ ਗਈ 15 ਕਿਲੋਮੀਟਰ, ਜਾਣੀ ਜਿੱਥੋਂ ਰਸਤਾ ਮੁੜਨਾ ਕਿਹੜੀ ਚੌਪਾਲ ਆ ਉਹ ਰਹਿ ਗਈ ਲੋਕੇਸ਼ਨ 4-5 ਕਿਲੋਮੀਟਰ। ਰਾਹ ਵਧੀਆ, ਉਜੈਨ ਤੋਂ ਬਾਅਦ ਤਾਂ ਵਧੀਆ ਟੱਕਰਿਆ ਰਸਤਾ, ਇਹ ਡਬਲ ਚੱਲਦਾ ਦੋਨੇ ਪਾਸੇ। ਇਸੇ ਹੀ ਮੁੜਨਾ ਪੈਣਾ ਜੇ ਮਾਲ ਲੈ ਜੇ ਬਸ ਦੁਪਹਿਰ ਤੱਕ ਤਾਂ, ਤੇ ਸ਼ਾਮ ਨੂੰ ਇੰਦੌਰ ਪਹੁੰਚੀਏ। ਆ ਗਏ ਆ ਜੀ ਚੌਪਾਲ ਸਾਗਰ ਚੌਰਾਹਾ, ਤੇ ਇਹ ਤੋਂ ਬਾਅਦ ਹੁਣ ਐਂਟਰ ਹੋਵਾਂਗੇ ਸ਼ਹਿਰ ਵੱਲ ਨੂੰ, ਸਿਹੌਰ। 12 ਅਸੀਂ 10:30 ਵਜੇ ਆਏ ਸੀ ਤੇ ਪਾਰਟੀ ਵਾਲੇ ਨੂੰ ਵੈਸੇ ਤਾਂ ਨੋ ਐਂਟਰੀ 'ਚ ਉਹ, ਪਰ ਉਹਦੇ ਨਾਲ ਗੱਲ ਹੋ ਗਈ ਸੀ, ਉਹਨੇ ਛੋਟੀ ਗੱਡੀ ਭੇਜਤੀ ਕਿਉਂਕਿ 20 ਸਾਈਕਲ ਸੀ ਸਾਰੇ। ਡੱਬੇ ਲਾਹ ਕੇ ਤਕਰੀਬਨ ਰਿਸੀਵਿੰਗ ਮਿਲ ਗਈ ਆ। ਭਾੜਾ ਜਿਹੜਾ ਸੀਗਾ 2-4 ਹਜ਼ਾਰ ਤੋਂ ਲੈ ਕੇ ਮੁੜ ਚੱਲੇ ਆ, ਹੁਣ ਪਹੁੰਚਣਾ ਇੰਦੌਰ। ਤੇ ਜਾਣੀ ਕਿ 1 ਘੰਟੇ 1.5 ਘੰਟੇ ਦੇ ਵਿੱਚ ਇੱਥੋਂ ਵਿਹਲੇ ਹੋ ਗਏ ਆ। ਗਾਂਹ ਵਾਲੇ ਨੂੰ ਵੀ ਇਹੀ ਕਿਹਾ ਵੀ ਯਾਰ ਛੋਟੀ ਗੱਡੀ ਭੇਜਦੀ, ਨੋ ਐਂਟਰੀ 'ਚ ਪਾੜਨਾ, ਉਹਨੂੰ 500-700 ਹਜ਼ਾਰ ਦੇਣਾ ਸੌਖਾ ਯਾਰ, ਦਿਹਾੜੀ ਵੱਜਦੀ ਆ ਨਾਲੇ। ਤੇ ਜੀ ਮੇਨ ਰੋਡ ਦੇ ਉੱਤੇ ਦਵਾਸ ਤੋਂ ਇੰਦੌਰ ਵਾਲੇ ਦਵਾਸ ਨਾਕੇ ਦਾ ਟਾਈਮ ਬੰਦੇ ਨੇ ਬਣਾਇਆ ਹੋਇਆ, ਕਿਉਂਕਿ ਨੋ ਐਂਟਰੀ ਦਾ ਮਾਲ ਆ। ਉਹਨੂੰ ਕਹਿ ਵੀ ਛੋਟੀ ਗੱਡੀ ਭੇਜ ਦੇ ਯਾਰ, ਕਿਉਂਕਿ ਅੱਜ ਸੈਟਰਡੇ ਆ ਜੀ, ਰਾਤ ਨੂੰ ਜੇ ਅੰਦਰ ਵੜੇ, ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਉਹ ਕਹਿੰਦਾ ਮੈਂ ਦੁਕਾਨ ਨਹੀਂ ਖੋਲ੍ਹਣੀ, ਤੇ ਮੰਡੇ ਤੇ ਗੱਲ ਜਾਣੀ ਹੈ। ਮੰਡੇ ਵੀ ਰਾਤ ਨੂੰ ਜਾਂ ਕੱਲ੍ਹ ਵਾਲੀ ਰਾਤ ਨੂੰ ਅੰਦਰ ਵੜਨਾ ਪਊ, ਪਰਸੋਂ ਨੂੰ ਲਹੂ। ਫਿਰ ਸੋਚਿਆ ਯਾਰ ਤੂੰ ਦੇ 1000 ਰੁਪਈਆ ਵੱਢ ਫਾਹਾ, ਉਹਨੇ ਭੇਜਤੀ ਆ ਗੱਡੀ। ਅਸੀਂ ਪਹੁੰਚਦੇ ਹਾਂ ਅੱਧੇ ਪੌਣੇ ਘੰਟੇ ਤੱਕ। ਆਸ ਦੇ ਬਾਈਪਾਸ ਤੇ ਬਈ ਆਹ ਵੀ ਵਿਊ ਪੂਰਾ ਘੈਂਟ ਬਣਦਾ ਜਦੋਂ ਸਾਹਮਣੇ ਐਂ ਦੀਂਦੀ ਹੈ ਨਾ ਪਹਾੜੀ ਟੱਕਰ ਤੇ। ਇਹਦੇ ਤੇ ਵਿੰਡ ਟਰਬਾਈਨ ਬਹੁਤ ਲੱਗੀਆਂ ਹੋਈਆਂ, ਹੁਣ ਵੈਸੇ ਸ਼ਾਇਦ ਨਹੀਂ ਦਿਖਣਗੀਆਂ ਤੇ ਦਿਖ ਵੀ ਜਾਣਗੀਆਂ ਸ਼ਾਇਦ ਇੱਥੋਂ। ਆਹ ਦੇਖੋ ਵਿੰਡ ਟਰਬਾਈਨ ਬਹੁਤ ਲੱਗੀਆਂ ਹੋਈਆਂ ਭਾਈ ਲਾਈਨਾਂ ਦੇ ਵਿੱਚ, ਬਹੁਤ ਸੋਹਣਾ ਵਿਊ ਬਣਦਾ ਪਹਾੜੀ ਦਾ ਵੀ ਬਾਈਪਾਸ। ਇਹ ਇੱਥੇ ਕੀ ਲਵਾ ਲਈ ਸੀ ਪਾਲ ਦਾ ਰੋਡ ਤੇ, ਹੋ ਗਏ ਆ 3-4 ਘੰਟੇ ਲੈ ਰਹੀ ਆ। ਛੋਟੇ ਆਟੋ 'ਚ ਛੋਟੇ ਹਾਥੀ 'ਚ 2 ਗੇੜੇ ਲੈ ਗਿਆ, ਤੀਜੇ ਗੇੜੇ ਹੁਣ ਆ ਰਿਹਾ। ਚੱਲ ਜਾਨੂੰ ਮੈਂ ਪਾਣੀ ਦੀ ਬੋਤਲ ਲੈਣ ਆਇਆ।
7 ਵੱਜ ਗਏ ਆ ਤੇ ਗੱਡੀ ਹੋ ਗਈ ਆ ਖਾਲੀ, ਇੱਥੋਂ ਹੀ ਮੁੜ ਚੱਲੇ ਆ ਬਾਹਰੋਂ ਬਾਹਰ ਹੀ। ਹਾਂ, ਪਰ ਗੱਡੀ ਖਾਲੀ ਹੋਣੀ ਪਈ 1000 ਚ। ਪਰ ਜੇ ਦੂਜੇ ਪਾਸੇ ਕੈਲਕੂਲੇਟ ਕਰ ਲਈਏ ਤਾਂ ਇਹ 700-800 ਡਾਲਾ ਵੀ ਲੈਂਦੇ ਆ ਬਾਈ, ਉਹ ਡਾਲਾ ਵੀ ਬਚ ਗਿਆ। ਇਹ ਵੀ ਫਰਕ ਆ। ਜਿਹੜਾ ਗੱਡੀ ਵਾਲਾ ਆਇਆ ਉਹ ਮਾਲ ਲਾ ਕੇ ਲੈ ਗਿਆ, ਮੇਰੇ ਨਾਲ ਅਟੈਂਡਰ ਸੀਗਾ, ਉਹ ਡੱਬੇ ਉਹਨੂੰ ਫੜਾਈ ਗਿਆ ਆਪੇ ਗੱਡੀ। ਦੋਨੇ ਚੀਜ਼ਾਂ ਕੈਲਕੂਲੇਟ ਕਰਕੇ ਹੀ ਮੈਂ ਕਿਹਾ ਚੱਲ ਯਾਰ, ਨਾਲੇ ਅੱਜ ਸੈਟਰਡੇ ਨਾਈਟ ਆ, ਕੱਲ੍ਹ ਨੂੰ ਸੰਡੇ, ਮੰਡੇ ਨੂੰ ਗੱਡੀ ਖਾਲੀ ਹੋਣੀ ਸੀ, 2 ਦਿਨ ਵੀ ਬਚਦੇ ਆ। ਚਲੋ ਮਾਲ ਮਿਲੇ ਨਾ ਮਿਲੇ ਉਹ ਗੱਲ ਵੱਖਰੀ ਆ, ਪਰ ਇੰਨਾ ਤਾਂ ਹੈਗਾ ਵੀ ਰਿਲੈਕਸ ਮਾਈਂਡ ਤਾਂ ਰਹਾਂਗੇ। ਆ ਪਹੁੰਚੇ ਸੀ ਗੁਰਦੁਆਰੇ ਬਾਬਾ ਦੀਪ ਸਿੰਘ ਤੇ ਉਹਦੇ ਸਾਹਮਣੇ ਆਪਣੇ ਮਿੱਤਰ ਪਿਆਰੇ ਦਾ ਹੈਗਾ ਢਾਬਾ। ਢਾਬਾ ਨਹੀਂ, ਪਹਿਲਾਂ ਇਹ ਲਾਉਂਦਾ ਹੁੰਦਾ ਸੀ ਬਾਈ, ਕੀ ਲਾਉਂਦਾ ਹੁੰਦਾ ਸੀ? ਰੇਹੜੀ ਹੀ ਕਹਿ ਸਕਦੇ ਆ ਉਹਨੂੰ, ਛੋਟੇ ਹਾਥੀ ਦੇ ਉੱਤੇ ਸੀ ਨਾ ਸੈਟਅਪ। ਤੇ ਹੁਣ ਇਹਨਾਂ ਨੇ ਇਸ ਵਾਰ ਢਾਬਾ ਲੈ ਲਿਆ, ਆਪਣੇ ਮਿੱਤਰ ਪਿਆਰੇ ਆ। ਤੇ ਇਹ ਜਮਾਂ ਗੁਰਦੁਆਰੇ ਤੋਂ ਜਦੋਂ ਆਪਾਂ ਪਾਰਕਿੰਗ 'ਚ ਇੱਥੇ ਲੈਨੇ ਆ, ਜਮਾਂ ਖੂੰਜੇ ਦੇ ਉੱਤੇ ਆ। ਤੇ ਆ ਕੇ ਇਹਨਾਂ ਕੋਲੇ ਰੋਟੀ ਪਾਣੀ ਖਾਇਆ ਕਰੋ, ਪੰਜਾਬੀ ਬੰਦੇ ਆ। ਆਹ ਆਪਣਾ ਰਾਤ ਆ ਗਏ ਸੀ ਗੁਰੂ ਘਰ, ਤੇ ਗੁਰੂ ਘਰੋਂ ਸਵੇਰੇ ਫਿਰ ਟਰਾਂਸਪੋਰਟ ਆ ਗਏ। ਹੈ ਤਾਂ ਅੱਜ ਸੰਡੇ ਆ, ਤੇ ਨਹਾ ਧੋ ਕੇ ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਵੱਜ ਗਏ ਮੇਰਾ ਖਿਆਲ 12 ਵੱਜ ਗਏ ਆ ਕਰੀਬ। ਤੇ ਮਾਲ ਦਾ ਤਾਂ ਹੁਣ ਅੱਜ ਮਾਰਕੀਟ ਤਾਂ ਮੰਦੀ ਰਹੂਗੀ ਲੱਗਦਾ, ਸ਼ਾਇਦ ਮਿਰਚਾਂ ਦਾ ਸੀਜ਼ਨ ਚੱਲਦਾ, ਪਿਛਲੇ ਵੀ ਦੋ ਗੇੜੇ ਮਿਰਚਾਂ ਦੇ ਹੀ ਲਾਏ ਆ। ਮੈਨੂੰ ਲੱਗਦਾ ਵੀ ਮਿਰਚਾਂ 'ਤੇ ਹੀ ਓਕੇ ਕਰ ਦੇਣੀ ਆ ਜੇ ਬੋਲਿਆ ਕੋਈ ਮਾਲ ਆਪਦੇ ਏਰੀਏ ਦਾ। ਜੇ ਬਾਹਰ ਹੋਇਆ ਫਿਰ ਜਵਾਬ ਆ। ਅੰਮ੍ਰਿਤਸਰ ਦਾ ਗਲੂਕੋਜ਼ ਮਿਲਦਾ ਸੀ, ਉਹ ਆਪਾਂ ਜਵਾਬ ਦਿੱਤਾ, ਰੇਟ ਹੈ ਨਹੀਂ ਕੁਛ, ਨਾਲੇ ਦੂਰ ਪੈਂਦਾ ਆਪਣੇ ਏਰੀਏ।